ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜ਼ਿੰਦਗੀ ਦੇ ਇਮਤਿਹਾਨ ਵਿੱਚ ਕਦੇ ਨੰਬਰ ਨਹੀਂ ਮਿਲਦੇ। ਇਸੇ ਲਈ ਜਦੋਂ ਲੋਕ ਤੁਹਾਨੂੰ ਦਿਲ ਵਿੱਚ ਜਗ੍ਹਾ ਦੇ ਦੇਣ ਤਾਂ ਸਮਝ ਲੈਣਾ ਪਾਸ ਹੋ ਗਏ ਤੁਸੀਂ। ਇੱਕ ਛੋਟੀ ਜਿਹੀ ਕਹਾਣੀ। ਇਹ ਕਹਾਣੀ ਇੱਕ ਰਾਜੇ ਦੀ ਹੈ ਜਿਸ ਦੇ ਕੋਲ ਬਹੁਤ ਵੱਡਾ ਸਾਮਰਾਜ ਸੀ, ਬਹੁਤ ਵਿਸ਼ਾਲ ਸੈਨਾ ਸੀ, ਕਿਤੇ ਕੋਈ ਕਮੀ ਨਹੀਂ ਸੀ। ਪਰ ਰਾਜਾ ਬੁੱਢਾ ਹੋ ਚੱਲਿਆ ਸੀ। ਰਾਜੇ ਦੀ ਕਦੇ ਵੀ ਮੌਤ ਹੋ ਸਕਦੀ ਸੀ। ਉਹ ਬਹੁਤ ਬਿਮਾਰ ਰਹਿੰਦਾ ਸੀ। ਇਸ ਸਭ ਦੇ ਵਿੱਚ ਰਾਜੇ ਨੇ ਆਪਣੇ ਰਾਜ ਦੇ ਲਈ ਅਗਲਾ ਉੱਤਰਾਧਿਕਾਰੀ ਦਾ ਚੁਣਾਵ ਕੀਤਾ ਅਤੇ ਅਗਲਾ ਰਾਜਾ ਆਪਣੇ ਵੱਡੇ ਬੇਟੇ ਨੂੰ ਚੁਣ ਲਿਆ ਗਿਆ। ਸਮੱਸਿਆ ਇਹ ਨਹੀਂ ਸੀ। ਸਮੱਸਿਆ ਇਹ ਸੀ ਕਿ ਵੈਦ ਜੀ ਨੇ ਕਿਹਾ ਸੀ ਕਿ ਰਾਜਾ ਸਾਹਿਬ, ਹੁਣ ਤੁਹਾਡੇ ਕੋਲ ਬਹੁਤ ਘੱਟ ਸਮਾਂ ਬਚਿਆ ਹੈ। ਤੁਸੀਂ ਸੰਨਿਆਸ ਲੈ ਲਵੋ, ਇਹ ਸਭ ਛੱਡ ਕੇ ਚਲੇ ਜਾਵੋ ਜੰਗਲਾਂ ਵਿੱਚ, ਤਪੱਸਿਆ ਕਰੋ, ਆਖਰੀ ਦਿਨਾਂ ਨੂੰ ਉੱਪਰ ਵਾਲੇ ਦੀ ਭਗਤੀ ਵਿੱਚ ਲਗਾਓ। ਪੂਰੀ ਜ਼ਿੰਦਗੀ ਤੁਸੀਂ ਇਸ ਰਾਜ ਦਾ ਖਿਆਲ ਰੱਖਿਆ ਹੈ, ਹੁਣ ਆਪਣੇ ਬੱਚਿਆਂ ਨੂੰ ਇਸ ਦਾ ਖਿਆਲ ਰੱਖਣ ਦੇਵੋ। ਰਾਜੇ ਦੇ ਸਾਹਮਣੇ ਸਮੱਸਿਆ ਸੀ ਉਸ ਦੀਆਂ ਚਾਰ ਰਾਣੀਆਂ। ਰਾਜੇ ਦੀਆਂ ਚਾਰ ਰਾਣੀਆਂ ਸਨ। ਰਾਜਾ ਚਾਹੁੰਦਾ ਸੀ ਕਿ ਇਹਨਾਂ ਵਿੱਚੋਂ ਕਿਸੇ ਇੱਕ ਨਾਲ ਸੰਨਿਆਸ ਲੈ ਲਿਆ ਜਾਵੇ। ਚੌਥੀ ਰਾਣੀ, ਜਿਸ ਨਾਲ ਸਭ ਤੋਂ ਅਖੀਰ ਵਿੱਚ ਸ਼ਾਦੀ ਕੀਤੀ ਸੀ, ਉਸ ਨਾਲ ਬਹੁਤ ਮੁਹੱਬਤ ਸੀ। ਨਵਾਂ-ਨਵਾਂ ਪਿਆਰ ਹੋਇਆ ਸੀ। ਉਸ ਦੇ ਮਹਿਲ ਵਿੱਚ ਪਹੁੰਚਿਆ ਤੇ ਜਾ ਕੇ ਬੜੀ ਉਮੀਦ ਨਾਲ ਕਿਹਾ ਕਿ ਰਾਣੀ, ਮੈਂ ਹੁਣ ਸੰਨਿਆਸ ਲੈਣਾ ਚਾਹੁੰਦਾ ਹਾਂ, ਕੀ ਤੂੰ ਮੇਰੇ ਨਾਲ ਜੰਗਲਾਂ ਵਿੱਚ ਚੱਲਣ ਲਈ ਤਿਆਰ ਹੈ? ਰਾਣੀ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਤੁਸੀਂ ਜਿੱਥੇ ਜਾਣਾ ਹੈ ਜਾਓ, ਮੈਂ ਇੱਥੇ ਹੀ ਰਹਾਂਗੀ। ਰਾਜੇ ਨੂੰ ਸਮਝ ਨਹੀਂ ਆਇਆ ਕਿ ਮੇਰੀ ਮੂੰਹ ਤੇ ਬੇਇੱਜ਼ਤੀ ਹੋ ਗਈ, ਮੈਂ ਇੰਨਾ ਪਿਆਰ ਕੀਤਾ, ਇੰਨਾ ਖਿਆਲ ਰੱਖਿਆ ਤੇ ਮੈਨੂੰ ਕਿਹਾ ਜਾ ਰਿਹਾ ਹੈ ਤੁਸੀਂ ਜਾਓ ਜਿੱਥੇ ਜਾਣਾ ਹੈ। ਰਾਜਾ ਮੂੰਹ ਲਟਕਾ ਕੇ ਉਸ ਰਾਜ ਮਹਿਲ ਤੋਂ ਬਾਹਰ ਨਿਕਲਿਆ ਅਤੇ ਤੀਜੀ ਰਾਣੀ ਦੇ ਰਾਜ ਮਹਿਲ ਵਿੱਚ ਪਹੁੰਚਿਆ। ਇੱਥੇ ਬਹੁਤ ਉਮੀਦ ਨਾਲ ਜਾ ਰਿਹਾ ਸੀ, ਇੱਥੇ ਵੀ ਮੁਹੱਬਤ ਬਾਕੀ ਸੀ। ਜਾ ਕੇ ਉਸਨੇ ਤੀਸਰੀ ਰਾਣੀ ਨੂੰ ਕਿਹਾ ਕਿ ਮੈਂ ਤੈਨੂੰ ਬਹੁਤ ਮੁਹੱਬਤ ਕਰਦਾ ਹਾਂ, ਬਹੁਤ ਪਿਆਰ ਕਰਦਾ ਹਾਂ, ਕੀ ਤੂੰ ਮੇਰੇ ਨਾਲ ਜੰਗਲਾਂ ਵਿੱਚ ਚੱਲਣ ਲਈ ਤਿਆਰ ਹੈ? ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਨੂੰ ਜੰਗਲਾਂ ਵਿੱਚ ਬਿਤਾਉਣਾ ਚਾਹੁੰਦਾ ਹਾਂ, ਸੰਨਿਆਸ ਲੈਣਾ ਚਾਹੁੰਦਾ ਹਾਂ। ਤੀਸਰੀ ਰਾਣੀ ਨੇ ਕਿਹਾ ਕਿ ਇਹ ਕੀ ਪਾਗਲਪਣ ਹੈ, ਤੁਸੀਂ ਇੱਥੇ ਰਹਿ ਕੇ ਵੀ ਆਪਣੀ ਜ਼ਿੰਦਗੀ ਬਿਤਾ ਸਕਦੇ ਹੋ। ਤੁਸੀਂ ਇੱਥੇ ਰਹੋਗੇ ਤਾਂ ਮੈਂ ਤੁਹਾਡੇ ਨਾਲ ਹਾਂ, ਪਰ ਜੇਕਰ ਤੁਸੀਂ ਜੰਗਲ ਵਿੱਚ ਜਾਓਗੇ ਤਾਂ ਮੈਂ ਦੂਸਰੀ ਸ਼ਾਦੀ ਕਰ ਲਵਾਂਗੀ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਰਾਜਾ ਇੱਥੋਂ ਵੀ ਉਦਾਸ ਹੋ ਕੇ ਦੂਸਰੀ ਰਾਣੀ ਦੇ ਕੋਲ ਗਿਆ ਜਿਸ ਨਾਲ ਦੂਜੀ ਸ਼ਾਦੀ ਕੀਤੀ ਸੀ। ਉਸ ਕੋਲ ਬਹੁਤ ਉਮੀਦ ਨਾਲ ਜਾ ਰਿਹਾ ਸੀ ਅਤੇ ਮਨ ਹੀ ਮਨ ਸੋਚ ਰਿਹਾ ਸੀ ਕਿ ਦੂਸਰੀ ਰਾਣੀ ਬਹੁਤ ਬੁੱਧੀਮਾਨ ਹੈ, ਜੋ ਉਸਦੇ ਰਾਜ ਦੇ ਰਾਜਨੀਤਿਕ ਫੈਸਲੇ ਹੁੰਦੇ ਹਨ, ਉਹਨਾਂ ਵਿੱਚ ਫੈਸਲੇ ਲੈਣ ਲਈ ਉਹ ਰਾਜੇ ਦੀ ਮਦਦ ਕਰਦੀ ਸੀ। ਬਹੁਤ ਬੁੱਧੀਮਾਨ ਸੀ, ਹਰ ਗੱਲ ਸਮਝਾਉਂਦੀ ਸੀ ਕਿ ਇਹ ਸਹੀ ਕਰ ਰਹੇ ਹੋ, ਇਹ ਗਲਤ ਕਰ ਰਹੇ ਹੋ, ਇਸ ਨੂੰ ਦੁਬਾਰਾ ਠੀਕ ਕਰਨ ਦੀ ਜ਼ਰੂਰਤ ਹੈ। ਤਾਂ ਰਾਜਾ ਬਹੁਤ ਉਮੀਦ ਨਾਲ ਜਾ ਰਿਹਾ ਸੀ। ਉੱਥੇ ਵੀ ਥੋੜ੍ਹਾ ਬਹੁਤ ਪਿਆਰ ਬਚਿਆ ਹੋਇਆ ਸੀ ਕਿ ਕਾਸ਼ ਇਸ ਵਾਰ ਉਹ ਹਾਂ ਕਰ ਦੇਵੇ ਅਤੇ ਉਸ ਦੇ ਨਾਲ ਆਪਣੀ ਜ਼ਿੰਦਗੀ ਦੇ ਆਖਰੀ ਪਲ ਬਿਤਾ ਲਵਾਂ। ਜਿਵੇਂ ਇਨਸਾਨ ਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਹੋਣਾ ਚਾਹੀਦਾ ਹੈ ਜਿਸ ਨਾਲ ਜ਼ਿੰਦਗੀ ਦੇ ਆਖਰੀ ਪਲ ਬਿਤਾਏ ਜਾਣ। ਬੜੀ ਉਮੀਦ ਨਾਲ ਉਸ ਰਾਣੀ ਦੇ ਰਾਜ ਮਹਿਲ ਪਹੁੰਚਿਆ। ਉਸ ਰਾਣੀ ਨੂੰ ਜਾ ਕੇ ਉਹ ਗੱਲ ਕਹੀ ਜੋ ਬਾਕੀ ਰਾਣੀਆਂ ਨੂੰ ਕਹੀ ਸੀ ਕਿ ਰਾਣੀ, ਮੈਂ ਜੰਗਲ ਵਿੱਚ ਜਾਣਾ ਚਾਹੁੰਦਾ ਹਾਂ, ਸੰਨਿਆਸ ਲੈਣਾ ਚਾਹੁੰਦਾ ਹਾਂ, ਜ਼ਿੰਦਗੀ ਦੇ ਆਖਰੀ ਪਲ ਬਚੇ ਹਨ, ਇਹਨਾਂ ਨੂੰ ਜੰਗਲਾਂ ਵਿੱਚ ਬਿਤਾਉਣਾ ਚਾਹੁੰਦਾ ਹਾਂ, ਕੀ ਤੂੰ ਮੇਰੇ ਨਾਲ ਚੱਲਣ ਲਈ ਤਿਆਰ ਹੈ? ਦੂਜੀ ਰਾਣੀ ਨੇ ਕਿਹਾ ਕਿ ਰਾਜਾ ਸਾਹਿਬ, ਬੜਾ ਮਨ ਸੀ ਤੁਹਾਡੇ ਨਾਲ ਜਾਣ ਦਾ, ਪਰ ਨਹੀਂ ਜਾ ਸਕਦੀ। ਤੁਹਾਡੇ ਸਾਰੇ ਫੈਸਲਿਆਂ ਵਿੱਚ ਤੁਹਾਡਾ ਸਾਥ ਦਿੱਤਾ ਹੈ, ਪਰ ਇੱਥੇ ਤੁਹਾਡਾ ਸਾਥ ਨਹੀਂ ਦੇ ਸਕੂੰਗੀ। ਇੱਕ ਕੰਮ ਕਰ ਸਕਦੀ ਹਾਂ, ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ। ਜਦੋਂ ਤੁਸੀਂ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਓਗੇ ਤਾਂ ਤੁਹਾਡਾ ਅੰਤਮ ਸੰਸਕਾਰ ਕਰਾ ਦੇਵਾਂਗੀ, ਸਾਰਾ ਪ੍ਰਬੰਧ ਕਰਵਾ ਦੇਵਾਂਗੀ। ਤੁਸੀਂ ਪਰੇਸ਼ਾਨ ਨਾ ਹੋਣਾ, ਤੁਸੀਂ ਆਰਾਮ ਨਾਲ ਜਾਓ ਜੰਗਲ ਵਿੱਚ, ਤੁਸੀਂ ਜੋ ਕਰਨਾ ਹੈ, ਤਪੱਸਿਆ ਕਰਨੀ ਹੈ ਕਰੋ, ਸੰਨਿਆਸੀ ਬਣਨਾ ਹੈ ਬਣੋ। ਤੁਹਾਡੇ ਜੋ ਆਖਰੀ ਅੰਤਮ ਸੰਸਕਾਰ ਦੇ ਕੰਮ ਹੋਣਗੇ, ਬਿਲਕੁਲ ਸ਼ਾਹੀ ਅੰਦਾਜ਼ ਵਿੱਚ ਹੋਣਗੇ। ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰਨਾ। ਰਾਜਾ ਉੱਥੋਂ ਵੀ ਉਦਾਸ ਹੋ ਕੇ ਵਾਪਸ ਜਾ ਰਿਹਾ ਸੀ ਕਿ ਅਚਾਨਕ ਤੋਂ ਇੱਕ ਆਵਾਜ਼ ਆਈ ਕਿ ਰਾਜਾ ਸਾਹਿਬ, ਚਲੋ ਜਿੱਥੇ ਜਾਣਾ ਹੈ, ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ। ਤੁਸੀਂ ਦੱਸੋ ਕਿ ਕਿੰਨੇ ਦਿਨ ਜੰਗਲਾਂ ਵਿੱਚ ਬਿਤਾਉਣੇ ਹਨ, ਮੈਂ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਰਾਜੇ ਨੇ ਮੂੰਹ ਉਠਾ ਕੇ ਦੇਖਿਆ ਤਾਂ ਉਸ ਰਾਜ ਮਹਿਲ ਦੇ ਦਰਵਾਜ਼ੇ ਤੇ ਇੱਕ ਕਮਜ਼ੋਰ ਜਿਹੀ ਔਰਤ ਖੜ੍ਹੀ ਸੀ, ਜਿਸ ਦੇ ਸਰੀਰ ਤੇ ਕੋਈ ਗਹਿਣਾ ਨਹੀਂ ਸੀ। ਉਹ ਸੀ ਰਾਜੇ ਦੀ ਪਹਿਲੀ ਪਤਨੀ, ਰਾਜੇ ਦੀ ਪਹਿਲੀ ਰਾਣੀ, ਜਿਸ ਨਾਲ ਸਭ ਤੋਂ ਪਹਿਲੀ ਸ਼ਾਦੀ ਹੋਈ ਸੀ, ਜਿਸ ਨਾਲ ਬਹੁਤ ਜ਼ਿਆਦਾ ਮੁਹੱਬਤ ਸੀ ਇੱਕ ਸਮੇਂ। ਪਰ ਉਸ ਤੋਂ ਬਾਅਦ ਰਾਣੀਆਂ ਆਉਂਦੀਆਂ ਰਹੀਆਂ। ਉਹ ਪਹਿਲੀ ਰਾਣੀ ਜਿਸ ਦਾ ਖਿਆਲ ਰੱਖਣਾ ਸੀ, ਰਾਜੇ ਨੇ ਬਿਲਕੁਲ ਖਿਆਲ ਨਹੀਂ ਰੱਖਿਆ। ਉਹ ਕਹਿ ਰਹੀ ਸੀ, ਮੈਂ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਰਾਜੇ ਨੂੰ ਮਨ ਹੀ ਮਨ ਬਹੁਤ ਬੁਰਾ ਲੱਗਣ ਲੱਗਾ ਅਤੇ ਲੱਗਿਆ ਕਿ ਸ਼ਾਇਦ ਉਹ ਜਾਣਦਾ ਸੀ ਕਿ ਇਹ ਪਹਿਲੀ ਰਾਣੀ ਹੀ ਉਸ ਦਾ ਸਾਥ ਦੇਵੇਗੀ, ਬਾਕੀ ਦੀਆਂ ਰਾਣੀਆਂ ਮਨ੍ਹਾ ਕਰ ਦੇਣਗੀਆਂ। ਉਸ ਪਹਿਲੀ ਰਾਣੀ ਦੇ ਨਾਲ ਸੰਨਿਆਸ ਵੱਲ ਤੁਰ ਪਿਆ। ਇਹ ਕਹਾਣੀ ਰਾਜਾ ਅਤੇ ਉਸ ਦੀਆਂ ਚਾਰ ਰਾਣੀਆਂ ਦੀ ਨਹੀਂ ਹੈ। ਇਹ ਕਹਾਣੀ ਮੇਰੀ, ਤੁਹਾਡੀ, ਸਾਡੀ ਸਭ ਦੀ ਹੈ। ਇਹ ਕਹਾਣੀ ਉਹਨਾਂ ਚਾਰ ਰਾਣੀਆਂ ਦੀ ਹੈ ਜਿਨ੍ਹਾਂ ਦੇ ਬਾਰੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਚੌਥੀ ਰਾਣੀ, ਜਿਵੇਂ ਕਿ ਤੁਹਾਡਾ ਸਰੀਰ, ਜਿਸ ਦੇ ਬਾਰੇ ਵਿੱਚ ਤੁਸੀਂ ਦਿਨ ਰਾਤ ਸੋਚਦੇ ਹੋ ਕਿ ਕਿਵੇਂ ਇਸ ਨੂੰ ਫਿੱਟ ਰੱਖਿਆ ਜਾਵੇ, ਕਿਸ ਤਰੀਕੇ ਨਾਲ ਸੁੰਦਰ ਬਣਾਇਆ ਜਾਵੇ, ਕਿਸ ਤਰੀਕੇ ਨਾਲ ਰੰਗ ਬਦਲ ਜਾਵੇ। ਬਹੁਤ ਸਾਰੀਆਂ ਚੀਜ਼ਾਂ ਦੇ ਬਾਰੇ ਵਿੱਚ ਅਸੀਂ ਸੋਚਦੇ ਹਾਂ ਸਰੀਰ ਦੀਆਂ, ਪਰ ਇਹ ਤੁਹਾਡੇ ਨਾਲ ਨਹੀਂ ਜਾਣ ਵਾਲਾ। ਤੀਸਰੀ ਚੀਜ਼, ਤੀਜੀ ਰਾਣੀ ਜਿਸ ਦੀ ਗੱਲ ਕਰਾਂਗੇ, ਜਾਣੀ ਕਿ ਉਹ ਸਾਰੀਆਂ ਮਟੀਰੀਅਲਿਸਟਿਕ ਚੀਜ਼ਾਂ ਜਿਨ੍ਹਾਂ ਦੇ ਪਿੱਛੇ ਅਸੀਂ ਭੱਜਦੇ ਰਹਿੰਦੇ ਹਾਂ, ਲੈਪਟਾਪ, ਮੋਬਾਈਲ, ਕੱਪੜੇ, ਘੜੀਆਂ, ਗੱਡੀਆਂ, ਮਕਾਨ, ਜਿਨ੍ਹਾਂ ਦੇ ਪਿੱਛੇ ਅਸੀਂ ਪੂਰੀ ਜ਼ਿੰਦਗੀ ਬਿਤਾ ਦਿੱਤੀ। ਜੇਕਰ ਤੁਹਾਨੂੰ ਕਹਾਣੀ ਯਾਦ ਹੈ ਤਾਂ ਤੀਸਰੀ ਰਾਣੀ ਨੇ ਕਿਹਾ ਸੀ ਕਿ ਮੈਂ ਦੁਬਾਰਾ ਤੋਂ ਸ਼ਾਦੀ ਕਰਾਂਗੀ, ਰੀਮੈਰਿਜ, ਜਾਣੀ ਕਿ ਇਹ ਜੋ ਚੀਜ਼ਾਂ ਹਨ, ਤੁਸੀਂ ਚਲੇ ਜਾਓਗੇ ਤਾਂ ਕਿਸੇ ਹੋਰ ਦੀਆਂ ਹੋ ਜਾਣਗੀਆਂ, ਤੁਹਾਡੇ ਪਿੱਛੇ ਤੁਹਾਡੇ ਨਾਲ ਨਹੀਂ ਜਾਣ ਵਾਲੀਆਂ। ਇਹ ਸਭ ਨੂੰ ਪਤਾ ਹੈ, ਪਰ ਫਿਰ ਵੀ ਅਸੀਂ ਇਹਨਾਂ ਪਿੱਛੇ ਭੱਜਦੇ ਰਹਿੰਦੇ ਹਾਂ, ਇਹ ਨਾਲ ਵੀ ਇਹਨਾਂ ਨਾਲ ਵੀ ਬਹੁਤ ਪਿਆਰ ਕਰਦੇ ਹਾਂ। ਦੂਸਰੀ ਰਾਣੀ ਜਿਸ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਜੰਗਲ ਤਾਂ ਨਹੀਂ ਜਾਵਾਂਗੀ, ਪਰ ਅੰਤਿਮ ਸੰਸਕਾਰ ਜ਼ਰੂਰ ਕਰਵਾ ਦੇਵਾਂਗੀ। ਦੂਜੀ ਰਾਣੀ ਜਾਣੀ ਕਿ ਤੁਹਾਡੀ ਫੈਮਿਲੀ, ਤੁਹਾਡੇ ਫਰੈਂਡਸ, ਤੁਹਾਡੇ ਉਹ ਲੋਕ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਅੰਤਿਮ ਸੰਸਕਾਰ ਤੱਕ ਤੁਹਾਡੇ ਨਾਲ ਜਾਣਗੇ, ਤੁਹਾਨੂੰ ਜਿੱਥੇ ਜਲਾਇਆ ਜਾ ਰਿਹਾ ਹੋਵੇਗਾ ਉੱਥੇ ਤੱਕ ਨਾਲ ਜਾਣਗੇ, ਪਰ ਚਾਹ ਕੇ ਵੀ ਤੁਹਾਡੇ ਨਾਲ ਇਸ ਦੁਨੀਆ ਤੋਂ ਨਹੀਂ ਜਾ ਸਕਦੇ। ਇਸੇ ਲਈ ਉਸਨੇ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਤੁਹਾਡੇ ਅੰਤਿਮ ਸੰਸਕਾਰ ਤੱਕ ਸਾਥ ਦੇਵਾਂਗੀ, ਪਰ ਉਸ ਤੋਂ ਅੱਗੇ ਸਾਥ ਨਹੀਂ ਦੇ ਸਕਾਂਗੀ। ਅਤੇ ਪਹਿਲੀ ਰਾਣੀ ਜਿਸ ਦੀ ਤੁਸੀਂ ਬਿਲਕੁਲ ਖਿਆਲ ਨਹੀਂ ਰੱਖਿਆ, ਤੁਹਾਡੀ ਸੋਲ, ਤੁਹਾਡੀ ਆਤਮਾ, ਕਿਉਂਕਿ ਉਹ ਤੁਹਾਨੂੰ ਫ੍ਰੀ ਵਿੱਚ ਮਿਲਦੀ ਹੈ, ਇਸ ਲਈ ਤੁਸੀਂ ਉਸ ਦਾ ਖਿਆਲ ਕਿਵੇਂ ਰੱਖਦੇ? ਇਨਸਾਨ ਨੂੰ ਜੋ ਚੀਜ਼ ਫ੍ਰੀ ਵਿੱਚ ਮਿਲੀ ਹੈ ਉਸ ਦੀ ਅਸੀਂ ਕਦੇ ਕਦਰ ਨਹੀਂ ਕਰਦੇ। ਸਾਡੇ ਨਾਲ ਸ਼ੁਰੂਆਤ ਤੋਂ ਆਈ ਹੈ ਅਤੇ ਇਸ ਆਤਮਾ ਦੀ ਅਸੀਂ ਕਦੇ ਕਦਰ ਨਹੀਂ ਕੀਤੀ। ਅਸੀਂ ਹਮੇਸ਼ਾ ਇਸ ਦੁਨੀਆ ਦੇ ਪਿੱਛੇ ਭੱਜਦੇ ਰਹਿੰਦੇ ਹਾਂ, ਕਦੇ ਵੀ ਸੋਲ ਤੋਂ ਇਸ ਨੂੰ ਕੀ ਚਾਹੀਦਾ ਹੈ, ਇੰਟਰਨਲ ਹੈਪੀਨੈਸ ਦੇ ਬਾਰੇ ਵਿੱਚ ਕਦੇ ਵੀ ਨਹੀਂ ਸੋਚਦੇ। ਅਸੀਂ ਜਾਣਨਾ ਹੀ ਨਹੀਂ ਚਾਹੁੰਦੇ। ਅਸੀਂ ਹਮੇਸ਼ਾ ਦੂਜੀ, ਤੀਜੀ, ਚੌਥੀ ਰਾਣੀ ਦੇ ਪਿੱਛੇ ਭੱਜ ਰਹੇ ਹਾਂ, ਪਹਿਲੀ ਰਾਣੀ ਨੂੰ ਲਗਾਤਾਰ ਨੈਗਲੈਕਟ ਕਰਦੇ ਜਾ ਰਹੇ ਹਾਂ, ਅਣਦੇਖਿਆ ਕਰਦੇ ਜਾ ਰਹੇ ਹਾਂ। ਸੋਚਣਾ ਧਿਆਨ ਨਾਲ, ਜ਼ਿੰਦਗੀ ਵਿੱਚ ਜਦੋਂ ਵੀ ਤੁਸੀਂ ਕੋਈ ਵੱਡਾ ਡਿਸੀਜਨ ਲੈਣਾ ਹੁੰਦਾ ਹੈ, ਉਸ ਡਿਸੀਜਨ ਨੂੰ ਲੈਣ ਦੇ ਸਮੇਂ ਤੁਸੀਂ ਸਭ ਤੋਂ ਜ਼ਿਆਦਾ ਖੁਦ ਦੀ ਆਵਾਜ਼ ਨੂੰ ਸੁਣਦੇ ਹੋ, ਦਿਲ ਦੀ ਆਵਾਜ਼ ਨੂੰ ਸੁਣਦੇ ਹੋ, ਆਪਣੀ ਸੋਲ ਨੂੰ ਸੁਣਦੇ ਹੋ, ਜੋ ਤੁਹਾਡਾ ਹਮੇਸ਼ਾ ਸਾਥ ਦਿੰਦੀ ਹੈ। ਜ਼ਿੰਦਗੀ ਦੇ ਹਰ ਜ਼ਰੂਰੀ ਫੈਸਲੇ ਵਿੱਚ ਉਹ ਸੋਲ ਤੁਹਾਡੇ ਨਾਲ ਹੁੰਦੀ ਹੈ। ਕਈ ਲੋਕ ਕਹਿੰਦੇ ਹਨ ਕਿ
motivation ਦੀ ਜ਼ਰੂਰਤ ਹੁੰਦੀ ਹੈ। ਰੀਅਲ motivation ਹਮੇਸ਼ਾ ਅੰਦਰੋਂ ਆਉਂਦਾ ਹੈ। ਜਦੋਂ ਅੰਦਰੋਂ ਆਵਾਜ਼ ਆਉਂਦੀ ਹੈ ਤਾਂ ਤੁਸੀਂ ਇਹ ਕਰ ਦਿਖਾਉਣਾ ਹੈ, ਉਦੋਂ ਤੁਸੀਂ ਕਰ ਪਾਉਂਦੇ ਹੋ। ਜ਼ਿੰਦਗੀ ਵਿੱਚ ਹਮੇਸ਼ਾ ਪਹਿਲੀ ਰਾਣੀ ਦਾ, ਜਾਣੀ ਕਿ ਆਪਣੀ ਸੋਲ ਦਾ, ਆਪਣੀ ਆਤਮਾ ਦਾ ਖਿਆਲ ਰੱਖਣਾ ਜ਼ਿੰਦਗੀ ਦੇ ਹਰ ਫੈਸਲੇ ਵਿੱਚ ਤੁਹਾਡੀ ਮਦਦ ਕਰੇਗੀ, ਤੁਹਾਨੂੰ ਸਕੂਨ ਦੇਵੇਗੀ। ਆਪਣੀ ਸੋਲ ਦੇ ਬਾਰੇ ਵਿੱਚ ਸੋਚੋ, ਥੋੜ੍ਹਾ ਜਿਹਾ ਮੈਡੀਟੇਸ਼ਨ ਕਰਨਾ ਸ਼ੁਰੂ ਕਰੋ। ਜ਼ਿੰਦਗੀ ਇੰਨੀ ਮੁਸ਼ਕਲ ਵੀ ਨਹੀਂ ਹੈ। ਧੰਨਵਾਦ।